ਠੀਕ ਹੈ ਜੀ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਵੋਟਰਾਂ ਦਾ। ਮੈਂ ਸੰਧਵਾਂ ਪਿੰਡ ਤੋਂ ਇੱਕ ਨੰਬਰ ਜ਼ੋਨ ਤੋਂ ਬਲਾਕ ਸੰਮਤੀ ਜ਼ੋਨ ਚੋਣ ਲੜ ਰਿਹਾ ਸੀ। ਮੈਂ ਪਿੰਡ ਵਾਸੀਆਂ ਦਾ ਇਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਭ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਤੇ ਇਹ ਸੀਟ ਜਿਹੜੀ ਸੀਗੀ ਜਿੱਤ ਕੇ ਮੈਂ ਬਰਾੜ ਸਾਹਿਬ ਦੀ ਝੋਲੀ ਪਾਈ। ਮੈਂ ਇੰਨਾ ਕੁਛ ਕਹਿੰਦਾ ਮੈਂ ਖਮਾ ਦਾ ਯਾਚਕ।
ਕਿਹੜੀ ਪਾਰਟੀ ਤੋਂ ਤੁਸੀਂ ਚੋਣ ਲੜ,
ਸ਼੍ਰੋਮਣੀ ਅਕਾਲੀ ਦਲ ਲਈ।
ਕਿੰਨੀਆਂ ਵੋਟਾਂ ਪ੍ਰਾਪਤ ਕੀਤੀਆਂ?
ਗਿਆਰਾਂ ਸੌ ਇੱਕ ਵੋਟ ਪ੍ਰਾਪਤ ਹੋਈ ਮੈਨੂੰ, ਜਿਹਦੇ ਵਿੱਚੋਂ ਮੈਂ ਇਕਹੱਤਰ ਵੋਟਾਂ ਤੇ ਜਿੱਤ ਪ੍ਰਾਪਤ ਕੀਤੀ, ਇੱਕ ਸੌ ਇਕਹੱਤਰ ਵੋਟਾਂ ਤੇ।
ਕਿਵੇਂ ਲੱਗਦਾ ਪਿਆ ਆਉਣ ਵਾਲੇ ਮੌਸਮ?
ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਇਹੀ ਲੱਗਦਾ ਪਿਆ ਕਿ ਆਉਣ ਵਾਲੀ ਸਰਕਾਰ ਅਕਾਲੀ ਦਲ ਦੀ ਹੋਊ।
ਬਰਾੜ ਸਾਹਿਬ, ਜਿਹੜੀ ਸੰਧਵਾਂ ਅੱਜ ਜਿਹੜੀ ਚੋਣ ਅਨਾਉਂਸ ਹੋਈ ਹੈ ਸਰ, ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਮੈਂ ਤਾਂ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ ਜੋ ਵਧੀਆ ਉਤਸ਼ਾਹ ਦੇ ਨਾਲ ਵੋਟਾਂ ਪਈਆਂ। ਭਾਵੇਂ ਪੋਲਿੰਗ ਬਹੁਤ ਘੱਟ ਹੋਈ ਹੈ ਤੇ ਪਰ ਫਿਰ ਵੀ ਲੋਕਾਂ ਨੇ ਕਾਫੀ ਉਤਸ਼ਾਹ ਨਾਲ ਵੋਟਾਂ ਪਾਈਆਂ ਔਰ ਸ਼੍ਰੋਮਣੀ ਅਕਾਲੀ ਦਲ ਨੇ ਅਸੀਂ ਸੰਧਵਾਂ ਬਲਾਕ ਸੰਮਤੀ ਦੀ ਸੀਟ ਹੈ ਜਿਹੜੀ ਉਹ ਵੱਡੇ ਮਾਰਜਨ ਦੇ ਨਾਲ ਜਿੱਤੀ ਹੈ। ਔਰ ਮੈਂ ਉਸ ਗੱਲ ਦੀ ਸਾਡੇ ਉਮੀਦਵਾਰ ਹਰਮਿੰਦਰ ਸਿੰਘ ਹੋਰਾਂ ਨੂੰ ਔਰ ਉਹਦੇ ਨਾਲ ਨਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜੋ ਸਾਡੇ ਪਾਰਟੀ ਦੇ ਵਰਕਰ ਹੈ, ਜੋ ਵੋਟਰ ਸਾਹਿਬਾਨ ਹੈ ਇਲਾਕੇ ਦੇ, ਉਹਨਾਂ ਸਾਰਿਆਂ ਨੂੰ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਇਲੈਕਸ਼ਨਾਂ ਜਿਹੜੀਆਂ ਪਿੰਡਾਂ ਦੀਆਂ ਜਿਹੜੀਆਂ ਇਲੈਕਸ਼ਨਾਂ ਇਹ ਇਹ ਪਿੰਡਾਂ ਦੀਆਂ ਪਾਰਲੀਮੈਂਟ ਹੁੰਦੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਪੰਚਾਇਤਾਂ, ਔਰ ਇਹਨਾਂ ਚੋਣਾਂ ਦਾ ਬੜਾ ਮਹੱਤਵ ਹੁੰਦਾ। ਇਸ ਕਰਕੇ ਇਹਨਾਂ ਚੋਣਾਂ ਦੇ ਵਿੱਚ ਲੋਕਾਂ ਨੇ ਬਹੁਤ ਵੱਧ ਚੜ੍ਹ ਕੇ ਉਤਸ਼ਾਹ ਨਾਲ ਹਿੱਸਾ ਲਿਆ ਔਰ ਉਮੀਦਵਾਰਾਂ ਨੂੰ ਜਿਤਾਇਆ। ਔਰ ਸਾਡੀ ਕੋਸ਼ਿਸ਼ ਇਹ ਰਹੀ ਵੀ ਸ਼ਾਂਤਮਈ ਢੰਗ ਨਾਲ ਇਹ ਚੋਣਾਂ ਹੋ ਜਾਣ, ਪਰ ਕੋਈ ਸ਼ਰਾਰਤ ਕੁਛ ਕੀਤੀ ਗਈ, ਪਰ ਵਰਕਰ ਸਾਰੇ ਕਾਇਮ ਸੀਗੇ। ਸਾਰੀਆਂ ਪਾਰਟੀਆਂ ਦੇ ਵਰਕਰ ਜਿਹੜੇ ਕਾਂਗਰਸ ਪਾਰਟੀ ਦੇ ਵੀ ਸੀਗੇ, ਸ਼੍ਰੋਮਣੀ ਅਕਾਲੀ ਦਲ ਦੇ ਵੀ ਸੀਗੇ, ਹੋਰਾਂ ਪਾਰਟੀਆਂ ਦੇ ਵੀ ਸੀ, ਉਹ ਵਰਕਰ ਸਾਰੇ ਕਾਇਮ ਹੋਣ ਕਰਕੇ ਮਤਲਬ ਕਿ ਇੱਥੇ ਸ਼ਰਾਰਤਬਾਜ਼ੀ ਹੋਣ ਨਹੀਂ ਦਿੱਤੀ ਗਈ। ਔਰ ਬਾਕੀ ਅਫਸਰਾਂ ਦਾ ਬਹੁਤ ਵਧੀਆ ਕੰਟਰੋਲ ਰਿਹਾ, ਆ ਪੁਲਿਸ ਨੇ ਔਰ ਜੋ ਸਿਵਲ ਪ੍ਰਸ਼ਾਸਨ ਹੈ ਉਹਨਾਂ ਨੇ ਆਪਦੀ ਬਹੁਤ ਵਧੀਆ ਡਿਊਟੀ ਨਿਭਾਈ। ਔਰ
ਸਰ, ਇਹ ਵੋਟਾਂ ਦੀ ਜੇ ਗੱਲ ਕਰੀਏ ਤੇ ਕਿੰਨੇ ਤੋਂ ਕਿੰਨੇ ਮਾਰਜਨ ਔਰ ਕਿੰਨੀਆਂ ਵੋਟਾਂ ਲੈ ਕੇ ਗਏ? ਟੋਟਲ ਵੋਟ ਕਿੰਨੀ ਸੀ ਔਰ ਕਿੰਨੀਆਂ ਇਹਨਾਂ ਨੇ ਪ੍ਰਾਪਤ?
ਟੋਟਲ ਅਸੀਂ ਇੱਕ ਸੌ ਇਕਹੱਤਰ ਵੋਟਾਂ ਦੇ ਫਰਕ ਨਾਲ ਜਿੱਤੇ ਆ। ਜੇ ਤੁਹਾਨੂੰ ਮੈਂ ਮਾਰਜਨ ਦੱਸਾਂ ਟੋਟਲ, ਕਿਉਂਕਿ ਮੇਰੇ ਕੋਲ ਸਾਰੇ ਏਰੀਏ ਦੀ ਇਹ ਗਿਣਤੀ ਦੱਸੀ ਹੈ, ਜੇ ਮੈਂ ਸੰਧਵਾਂ ਦੀ ਦੱਸਾਂ ਤਾਂ ਟੋਟਲ ਸ਼੍ਰੋਮਣੀ ਅਕਾਲੀ ਦਲ ਨੂੰ ਗਿਆਰਾਂ ਸੌ ਇੱਕ ਵੋਟ ਜਿਹੜੀ ਪਈ ਹੈ, ਆਮ ਆਦਮੀ ਪਾਰਟੀ ਨੂੰ ਨੌ ਸੌ ਤੀਹ ਵੋਟਾਂ ਪਈਆਂ ਤੇ ਕਾਂਗਰਸ ਪਾਰਟੀ ਨੂੰ ਸੱਤ ਸੌ ਚੌਦਾਂ ਵੋਟਾਂ ਪਈਆਂ। ਟੋਟਲ ਇੱਕ ਸੌ ਇਕਹੱਤਰ ਵੋਟਾਂ ਦੀ ਲੀਡ ਹੈ ਤੇ ਪਚਾਨਵੇਂ ਵੋਟਾਂ ਕੈਂਸਲ ਹੋਈਆਂ।
ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀ ਗਿਣਤੀ ਚੱਲ ਰਹੀ ਹੈ। ਅੱਡ ਅੱਡ ਜ਼ੋਨ ਮੁਤਾਬਕ ਗਿਣਤੀ, ਕਈ ਵਾਰੀ ਕੋਈ ਜ਼ੋਨ ਇੱਕ ਦੂਜੇ ਦੇ ਵਿੱਚ ਆ ਜਾਂਦਾ ਜ਼ੋਨ, ਉਸ ਕਰਕੇ ਹੋ ਸਕਦਾ ਸਾਨੂੰ ਰਾਤ ਹਨੇਰੇ ਤੱਕ ਗਿਣਤੀ ਚੱਲੇ। ਤੇ ਪਰ ਸਾਡੀ ਅਸੀਂ ਇਹੀ ਇਹੀ ਬੇਨਤੀ ਕੀਤੀ ਸੀ ਵੀ ਸਪੀਡ ਕਿਉਂਕਿ ਵਧਾਈ ਜਾਵੇ ਤੇ ਵਧੀਆ ਢੰਗ ਨਾਲ ਗਿਣਤੀ ਹੋ ਸਕੇ। ਇੱਕ ਇੱਕ ਪਾਰਟੀ ਦਾ ਇੱਕ ਇੱਕ ਬੰਦਾ ਹੀ ਜਿਹੜਾ ਉਹ ਉਹ ਜਿਹੜਾ ਹੈਗਾ ਕਾਊਂਟਿੰਗ ਏਜੰਟ ਬਣਿਆ। ਔਰ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਕਿਸੇ ਵੀ ਪਾਰਟੀ ਦੇ ਜੇ ਕੋਈ ਬੰਦੇ ਵੱਧ ਉੱਥੇ ਬੰਦੇ ਜਾ ਵੜਦੇ ਆ ਤਾਂ ਉਹਦੇ ਨਾਲ ਮਾਹੌਲ ਖਰਾਬ ਹੁੰਦਾ। ਅਸੀਂ ਇਹੀ ਬੇਨਤੀ ਕੀਤੀ ਹੈ ਵੀ ਜੋ ਤੁਹਾਡਾ ਕ੍ਰਾਈਟੀਰੀਆ ਬਣਿਆ ਉਹਦੇ ਮੁਤਾਬਕ ਹੀ ਜਿਹੜਾ ਉਹਨਾਂ ਬੰਦਿਆਂ ਨੂੰ ਅੰਦਰ ਜਾਣ ਦਿੱਤਾ ਜਾਵੇ। ਤੇ ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ, ਪ੍ਰਸ਼ਾਸਨ ਦਾ ਬਹੁਤ ਵਧੀਆ ਢੰਗ ਨਾਲ ਜਿਹੜੀ ਗਿਣਤੀ ਕਰਵਾ ਰਿਹਾ। ਤੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।